SAROVAR KOTLI WASAVA SINGH ਉੱਤਰੀ ਭਾਰਤ ਦੇ ਸਭ ਤੋਂ ਪੁਰਾਣੇ ਸਰੋਵਰ ਦੀ ਹੋਂਦ ਨੂੰ ਖਤਰਾ ਹੈ। ਸ਼ੀਂਹ ਪੱਟੀ ਦੀ Kotli ਤੇ ਪਾਹਗੰਜ ਨਵਾਂ ਪਿੰਡ। Its English version is also available on YouTube. ਸ਼ਾਸਤਰਾਂ 'ਚ Punjab ਨੂੰ ਦੂਸ਼ਿਤ ਪ੍ਰਦੇਸ਼ ਆਖਿਆ ਗਿਆ ਹੈ। ਆਖੇ ਜੀ ਇੱਥੇ ਵਰਨ ਆਸ਼ਰਮ ਦੇ ਨਿਯਮਾਂ ਦੀ ਪਾਲਣਾ ਕਰੜਾਈ ਨਾਲ ਨਹੀਂ ਹੁੰਦੀ। ਜੀ ਇੱਥੇ ਔਰਤ ਨੂੰ ਕੁਝ ਜ਼ਿਆਦਾ ਹੀ ਆਜ਼ਾਦੀ ਦਿੱਤੀ ਹੋਈ ਹੈ। ਆਖੇ ਜੀ ਇੱਥੇ ਇੱਥੋਂ ਦੇ ਲੋਕ ਮਾਸ ਸ਼ਰਾਬ ਦਾ ਸੇਵਨ ਜ਼ਿਆਦਾ ਕਰਦੇ ਨੇ। ਚੌਦਾਂ ਸੌ ਸਾਲ ਪਹਿਲਾਂ ਜਦੋਂ ਚੀਨੀ ਯਾਤਰੀ Heun Tsang Punjab ਥਾਣੀ ਲੰਘਿਆ ਤਾਂ ਉਹਨੇ ਵੇਖਿਆ ਕਿ ਇੱਥੋਂ Punjab ਵਿੱਚ ਬ੍ਰਾਹਮਣ ਨੂੰ ਵੀ ਹਲ ਵਾਹੁਣਾ ਪੈ ਰਿਹਾ। ਉਦੋਂ ਬਾਕੀ ਭਾਰਤ ਵਿੱਚ ਬੁੱਧ ਮਤ ਢਲ ਚੁੱਕਾ ਸੀ, ਪਰ Punjab ਵਿੱਚ ਇਹ ਪੂਰੇ ਜੋਬਨ ਤੇ ਸੀ। Heun Tsang ਨੇ ਵੱਖ-ਵੱਖ ਇਲਾਕਿਆਂ 'ਚ ਬੋਧੀ ਮੱਠਾਂ ਦੀ ਗਿਣਤੀ ਵੀ ਦੱਸੀ ਹੈ। ਲਾਹੌਰ ਅਜੇ ਬਚਪਨ ਵਿੱਚ ਸੀ, ਅੰਮ੍ਰਿਤਸਰ ਅਜੇ ਉਦੋਂ ਜੰਮਿਆ ਨਹੀਂ ਸੀ, ਪਰ ਇਸ ਇਲਾਕੇ ਦੇ ਮਹਾਨਗਰ ਸਨ ਸਿਆਲਕੋਟ ਸੀ, ਜਲੰਧਰ ਸੀ ਤੇ ਪੱਟੀ ਸੀ। ਹਾਂ, ਉਹਨੀ ਦਿਨੀ ਪੱਟੀ ਨੂੰ ਸ਼ੀਂਹ ਪੱਟੀ ਕਰਕੇ ਕਿਹਾ ਕਿਹਾ ਜਾਂਦਾ ਸੀ। ਉਹਨੀ ਦਿਨੀ ਪੱਟੀ ਦਾ ਨਾਂ ਸ਼ੀਂਹ ਪੱਟੀ ਸੀ। ਕਿਉਂ? ਕਿਉਂਕਿ ਹਰੀਕੇ ਪੱਤਣ ਦੇ ਨਾਲ ਨਾਲ, ਯਾਨੀ ਜਿੱਥੇ ਦੋ ਦਰਿਆ ਮਿਲਦੇ ਨੇ, ਉਦੋਂ ਅੱਗੇ ਦਾ ਤੇ ਨਾਲ ਦਾ ਇਲਾਕਾ ਜਿਹੜਾ ਘਣਾ ਜੰਗਲ ਸੀ, ਜਿੱਥੇ ਬੱਬਰ ਸ਼ੇਰ ਮਿਲਦਾ ਸੀ। ਇਸ ਕਰਕੇ ਇਸ ਪੱਟੀ ਦਾ ਨਾਂ, ਉਹ ਜਿਹੜੀ ਸਟ੍ਰਿਪ ਸੀਗੀ, ਪੱਟੀ ਸੀ, ਉਹਦਾ ਨਾਂ ਸ਼ੀਂਹ ਪੱਟੀ ਸੀ, ਯਾਨੀ ਲਾਇਨ ਸਟ੍ਰਿਪ। ਤੇ Heun Tsang ਨੇ ਲਿਖਿਆ ਕਿ ਪੱਟੀ ਦੇ ਇਲਾਕੇ 'ਚ ਦਸ ਬੋਧੀ ਮੱਠ ਸਨ।
ਹਾਂ, ਪੱਟੀ ਇਲਾਕੇ ਦਾ ਅਜੇ ਅੱਜ ਪੁਰਾਤਨ ਸਰਵੇਖਣ ਕੀਤਾ ਜਾਏ, ਯਾਨੀ ਪੁਰਾਤੱਤਵ ਸਰਵੇਖਣ ਕੀਤਾ ਜਾਏ, ਤੇ ਇੱਥੇ ਦਸ ਨਹੀਂ, ਇੱਥੇ ਸੈਂਕੜੇ ਮੱਠਾਂ ਦੇ ਨਿਸ਼ਾਨ ਮਿਲ ਸਕਦੇ ਹਨ, ਉਹਨਾਂ ਦੀ ਰਹਿੰਦ ਖੂੰਹਦ ਮਿਲ ਸਕਦੀ ਹੈ। ਪਰ ਅਫਸੋਸ, ਉਹ ਨਿਸ਼ਾਨ ਅਸਾਰੇ ਕਦੀਮਾ ਜੋ ਦੋ ਹਜ਼ਾਰ ਸਾਲ ਦਾ ਲੰਮਾ ਸਮਾਂ ਤਾਂ ਕੱਢ ਗਏ, ਪਰ ਸਾਡਾ ਸਾਡਾ ਅੰਦਾਜ਼ਾ ਕਿ ਹੋਰ ਵੀਹ ਸਾਲ ਨਹੀਂ ਇਹ ਕੱਢ ਪਾਉਣਗੇ, ਕਿਉਂਕਿ Punjab ਵਿੱਚ ਜ਼ਮੀਨ ਦੀ ਸਖਤ ਕਿੱਲਤ ਹੈ, ਬਹੁਤ ਕਮੀ ਹੈ। ਸਾਡੇ ਪੁਰਾਤਨਤਾ ਦੇ ਖਜ਼ਾਨੇ ਭਾਵ ਥੇ ਜਿਹੜੇ ਨੇ ਉਹ ਬਹੁਤੇ ਤਾਂ ਢਾਏ ਜਾ ਚੁੱਕੇ ਨੇ ਤੇ ਹੁਣ ਬੜੇ ਜ਼ੋਰਾਂ ਨਾਲ ਢਾਏ ਜਾ ਰਹੇ ਨੇ ਇਸ ਯੁੱਗ ਵਿੱਚ। ਆਓ ਅੱਜ ਤੁਹਾਨੂੰ ਅਸੀਂ ਸ਼ੀਂਹ ਪੱਟੀ ਦੇ Kotli ਵਸਾਵਾ ਸਿੰਘ ਤੇ ਪਾਹਗੰਜ ਨਵਾਂ ਪਿੰਡ ਦੇ ਥੇਹਾਂ ਦੇ ਦਰਸ਼ਨ ਕਰਾਉਂਦੇ ਹਾਂ। Kotli, ਜਿੱਥੇ ਭਾਰਤ ਦਾ ਸਭ ਤੋਂ ਪੁਰਾਣਾ ਸਰੋਵਰ ਅੱਜ ਵੀ ਮੌਜੂਦ ਹੈ, ਜਿੱਥੇ ਖੂਬਸੂਰਤ ਸਤੂਪ ਦਾ ਬੇਸ ਤਣਾ ਜਿਹੜਾ ਅੱਜ ਵੀ ਮੌਜੂਦ ਹੈ। ਤੇ ਦੂਸਰੇ ਪਾਸੇ ਪਾਹਗੰਜ ਨਵਾਂ ਪਿੰਡ, ਜਿੱਥੋਂ ਮਿਲੀ ਇੱਕ ਸਿਰਲੇਖ ਗੁਰਮੁਖੀ ਦੀ ਮਾਂ ਬ੍ਰਹਮੀ ਲਿਪੀ ਵਿੱਚ ਹੈ, ਜੋ ਗੁਰਮੁਖੀ ਦੇ ਵਿਕਾਸ ਦੀ ਇੱਕ ਅਹਿਮ ਕੜੀ ਹੈ। Kotli ਵਸਾਵਾ ਸਿੰਘ ਵਲਟੋਹੇ ਤੋਂ ਤਿੰਨ ਕਿਲੋਮੀਟਰ ਦੱਖਣ ਵੱਲ ਹੈ। ਪਿੰਡ ਦੇ ਨਾਲ ਹੀ Kotli ਦਾ ਥੇਹ ਕਿਸੇ ਵੇਲੇ ਐਨ ਸਰੋਵਰ ਐਨ ਸਤਲੁਜ ਦੇ ਕੰਢੇ ਤੇ ਸੀ, ਤੇ ਅੱਜ ਦੇਖੋ ਉਹੀ ਸਤਲੁਜ ਕੋਈ ਅੱਠ ਕਿਲੋਮੀਟਰ ਪਰੇ ਹਟ ਚੁੱਕਾ ਹੈ। ਸਮੇਂ-ਸਮੇਂ ਦੀਆਂ ਗੱਲਾਂ ਨੇ ਨਾ। ਥੇਹ ਦਾ ਪੁਰਾਣਾ ਕੰਢਾ ਅੱਜ ਵੀ ਸਹੀ ਸਲਾਮਤ ਮੌਜੂਦ ਹੈ। ਸਪਸ਼ਟ ਨਾ, ਦਰਿਆ ਦਾ ਪੁਰਾਣਾ ਕੰਢਾ ਅੱਜ ਵੀ ਸਹੀ ਸਲਾਮਤ ਮੌਜੂਦ ਹੈ। ਉੱਥੇ ਸਾਨੂੰ ਕੋਈ ਸਬੂਤ ਦੇਣ ਦੀ ਜ਼ਰੂਰਤ ਹੀ ਨਹੀਂ। Kotli ਦਾ ਥੇਹ ਕੋਈ ਸੱਤ ਅੱਠ ਏਕੜ ਵਿੱਚ ਸੀਗਾ, ਹੁਣ ਬਹੁਤਾ ਹਿੱਸਾ ਜਿਹੜਾ ਵਾਹਿਆ ਜਾ ਚੁੱਕਾ ਹੈ, ਕੁਛ ਬਚਿਆ ਵੀ ਹੈ। ਥੇਹ ਦੇ ਰਕਬੇ ਵਿੱਚ ਅੱਜ ਸਕੂਲ ਹੈ, ਲਾਗੇ ਗੁਰਦੁਆਰਾ ਸਾਹਿਬ ਹੈ। ਵੈਸੇ ਉਂਝ ਮੈਂ ਸਪਸ਼ਟ ਕਰ ਦਿਆਂ, ਗੁਰਦੁਆਰਾ ਸਾਹਿਬ ਕਰਕੇ ਹੀ ਉਹ ਸਰੋਵਰ ਵੀ ਬਚਿਆ ਹੈ। ਜੇ ਗੁਰਦੁਆਰਾ ਸਾਹਿਬ ਨਾ ਹੁੰਦਾ ਤਾਂ ਸਰੋਵਰ ਦੀ ਹੋਂਦ ਵੀ ਮੌਜੂਦ ਨਹੀਂ ਸੀ ਹੋਣੀ।
ਫਿਰ ਸਰੋਵਰ ਵਿੱਚੋਂ ਬੋਧੀ ਮੂਰਤੀਆਂ ਵੀ ਨਿਕਲੀਆਂ ਹਨ। ਸਰੋਵਰ ਅੱਠ ਨੁਕਰਾ ਹੈ। ਇਹ ਬੁੱਧ ਮਤ ਦੇ ਅਸ਼ਟਾਂਗ ਮਾਰਗ ਦਾ ਪ੍ਰਤੀਕ ਹੈ ਤੇ ਸਰੋਵਰ ਦੇ ਨਾਲ ਹੀ ਬਿਲਕੁਲ ਨੁੱਕਰ ਤੇ, ਯਾਨੀ ਪਹਾੜ ਪਾਸੇ ਤੇ ਪੂਰਬ ਵਾਲੀ ਨੁੱਕਰ ਤੇ ਇੱਕ ਅੱਠ ਨੁੱਕਰੀ ਖੂਹੀ ਵੀ ਹੈ।
ਦਾਰਾ ਦਰਸ਼ੂ ਤਿੰਨ ਭਰਾ ਸੀ। ਇਹ ਲਿਆ ਕੇ ਮੂਰਤੀ ਉਹਨਾਂ ਰੱਖੀ ਹੈ।
ਇਹ ਕਹਿੰਦਾ
ਅੱਛਾ ਅੱਛਾ।
ਇਹ ਸਰੋਵਰ ਪੁਰਾਣਾ ਹੈ, ਇਹਦਾ ਕਿਸੇ ਨੂੰ ਪਤਾ ਹੀ ਨਹੀਂ।
ਅੱਛਾ, ਮੂਰਤੀ ਕਿੰਨੇ ਰੱਖੀ ਹੈ?
ਮੂਰਤੀ ਦਰਸ਼ੂ ਤੇ ਦਾਰਾ ਦੇ ਦੋ ਭਰਾ ਪੰਡਤ ਸੀ ਉਹ।
ਕਿੱਥੋਂ ਦੇ ਸੀਗੇ ਜੀ?
ਇਹ ਇਹ ਨਹੀਂ ਪਤਾ ਅਜੇ ਉਹਨਾਂ ਦੇ ਭਰਾ, ਉਹਦੀ ਭਰਾ ਦੀ ਔਲਾਦ ਲੁਧਿਆਣੇ ਕੇ ਮੋਗੇ ਬੈਠੀ, ਇੱਥੇ ਆਉਂਦੇ ਹੀ ਹੁੰਦੇ ਆ। ਇਹ ਉਹਨਾਂ ਰੱਖੀ ਸੀ ਮੂਰਤੀ।
ਅੱਛਾ ਅੱਛਾ। ਤੇ ਕੌਣ ਸਿੰਘ ਕਹਿੰਦਾ ਕਹਿੰਦਾ ਇੱਥੋਂ ਨਿਕਲੀ ਹੈ, ਸਰੋਵਰ ਚੋਂ ਨਿਕਲੀ ਹੈ ਬਈ ਇਸ ਤਰ੍ਹਾਂ ਦਾ?
ਸਰੋਵਰ ਜਦੋਂ ਬਾਬਰ ਰਾਜ ਹੋਇਆ ਤਾਂ ਉਹਨਾਂ ਚੁੱਕ ਕੇ ਵਿੱਚ ਸੁੱਟਤੀ ਉਹ। ਉਦੋਂ ਨਿਕਲਿਆ ਹੀ ਚੁੱਕ ਕੇ ਇੱਥੇ ਰੱਖ ਦਿੱਤੀ।
ਅੱਛਾ, ਇਹ ਮੂਰਤੀ ਇੱਥੋਂ ਨਿਕਲੀ ਸਰੋਵਰ ਚੋਂ?
ਹਾਂ ਜੀ, ਸਰੋਵਰ ਚ। ਇਹਦੇ ਪਹਿਲੋਂ ਕਿਤੇ ਸ਼ਹਿਰ ਰਿਹਾ, ਸ਼ਹਿਰ ਵਸਿਆ ਇੱਥੇ।
ਹਾਂ।
ਉਹ ਫਿਰ ਜਦੋਂ ਪਾਣੀ ਨੇ ਢਾਹ ਲਾਇਆ, ਉਦੋਂ ਕਿਤੇ ਢੱਠਾ ਸਾਡੀਆਂ ਪਹਿਲੋਂ ਪੀੜ੍ਹੀਆਂ ਦਾ, ਵੱਡੇ ਵੱਡੇ ਦਾ।
ਇੱਕ ਇੱਥੇ ਅੱਠ ਨੁਕਰਾ ਖੂਹ ਹੈ, ਉਹ ਕਿਹੜਾ ਜੇ?
ਉਹ ਜਿੱਥੇ ਬੀਬੀਆਂ ਇਸ਼ਨਾਨ ਕਰਦੀਆਂ, ਉਹ ਤੁਹਾਨੂੰ ਵਿਖਾਉਣਾ। ਅੱਠ ਨੂੰ ਤਲਾਬ, ਅੱਠ ਨੂੰ। ਹਾਂਜੀ, ਖੂਹੀ ਆਈ, ਅੱਠ ਗੁੱਠੇ ਖੂਹੀ ਆ।
ਅੱਛਾ, ਅੱਠ ਨੁਕਰਾਂ ਨੇ ਇਹਦੀਆਂ।
ਹਾਂਜੀ।
ਠੀਕ ਹੈ। ਤੇ ਇਹ ਮਤਲਬ ਇਹਦਾ ਪਾਣੀ ਵੀ ਸਰੋਵਰ ਦੇ ਨਾਲ ਜੁੜਿਆ?
ਹਾਂ, ਸਰੋਵਰ ਦਾ ਨਿਕਾਸ ਹੈ।
ਅੱਛਾ ਅੱਛਾ, ਥੱਲਿਓਂ ਇੱਕ ਹੀ ਹੈ।
ਹਾਂਜੀ, ਇੱਕ ਸੋਕੜੇ ਵਾਲਾ, ਇੱਕ ਜੋ ਬੀਬੀ ਠਰਾ ਵਾਲੀ, ਜਿਹਨਾਂ ਨੂੰ ਠਰਾ ਨਾਲ ਬੱਚਾ ਗਿਰ ਜਾਂਦਾ।
ਹਾਂਜੀ। ਹਾਂ।
ਇਹ ਅੱਠ ਨੁਕਰੀ ਖੂਹੀ ਹੈ, ਅੱਠ ਨੁਕਰੀ ਖੂਹੀ ਜਿੱਥੇ ਲੋਕ ਇਸ਼ਨਾਨ ਕਰਦੇ ਜੀ।
ਡੇਰਾ ਵਾ ਇੱਥੇ।
ਅੱਛਾ ਅੱਛਾ,
ਜਦੋਂ ਮੱਝਾਂ ਮੱਝ ਸੂੰਦੀ ਆ ਨਾ, ਸੂੰਦੀ, ਉਹਦਾ ਅਸੀਂ ਦੁੱਧ ਲਿਆ ਕੇ ਤੇ ਇੱਥੇ ਚੜਾਉਂਦੇ ਆ।
ਹਾਂ ਹਾਂ,
ਇਹਦੇ ਚੌਂ ਗੁੱਠਾਂ ਤੇ ਪਾ ਕੇ ਤੇ ਇਹਦੇ ਲਾਗੇ ਪਾ ਦਈਦਾ। ਆਵੇ ਖੁਰਲੀ ਬਣੀ।
ਅੱਛਾ ਅੱਛਾ, ਮਤਲਬ ਇੱਥੇ ਤੁਸੀਂ ਦੁੱਧ ਪਾਉਂਦੇ ਹੋ?
ਹਾਂ, ਅਸੀਂ ਦੁੱਧ ਇਹਦੇ ਚ ਪਾਉਣੇ ਆ।
ਹਾਂ ਠੀਕ ਹੈ। ਜਠੇਰੇ ਹੈ ਸੰਧੂਆਂ ਦੇ, ਠੀਕ ਹੈ।
ਜਠੇਰੇ ਆ। ਹਾਂ, ਸਾਰਾ ਪਿੰਡ ਹੀ ਪਾਉਂਦਾ ਦੁੱਧ। ਸਰੋਵਰ ਦੀਆਂ ਨੁਕਰਾਂ ਢਹਿ ਗਈਆਂ ਨੇ। ਆ ਦੂਸਰਾ ਆ ਦੂਸਰਾ ਵਾ ਦੂਸਰਾ ਸਰੋਵਰ ਆ।
ਅੱਛਾ ਅੱਛਾ,
ਤੇ ਹੁਣ ਇਹਦੀਆਂ ਜਾਨੀ ਕਿ ਪੂਰੀ ਮੁਰੰਮਤੀ ਨਹੀਂ ਰੱਖਣ ਦੇ ਕਾਰਨ ਇਹ ਢਹਿ ਗਈਆਂ ਗੁੱਠਾਂ।
ਕੋਈ ਇੱਕ ਅੱਧੀ ਗੁੱਠ ਹੈਗੀ ਹੈ ਸਾਬਤ?
ਕੋਈ ਅੱਠ ਨੁਕਰਾ ਹੈ।
ਅੱਛਾ, ਇਹ ਅੱਠ ਨੁਕਰਾ ਹੈ। ਹਾਂ ਠੀਕ ਆ, ਉਹ ਉਸ ਨੁੱਕਰ ਤੇ ਨੁੱਕਰ ਕੱਟੀ ਹੈ, ਠੀਕ ਹੈ।
ਹਾਂ
ਮਤਲਬ ਗੁੱਠਾਂ ਜਿਹੜੀਆਂ ਢਹਿ ਗਈਆਂ ਨੇ ਇਹਦੀਆਂ ਨਾ, ਠੀਕ ਹੈ।
ਹਾਂਜੀ। ਤੇ ਉੱਥੇ ਖੂਹੀ ਆ, ਉੱਥੇ ਉੱਥੇ ਖੂਹੀ ਆ ਉੱਥੇ ਆਹ ਬਲਗਨ ਦੇ ਵਿੱਚ।
ਹਾਂ, ਗਾਂਹ ਹੋ ਕੇ ਬੋਲੋ। ਠੀਕ ਹੈ। ਹਾਂ
ਉੱਥੇ ਬੱਚਿਆਂ ਨੂੰ ਇਸ਼ਨਾਨ ਕਰਾਉਂਦੇ ਆ, ਜਨਾਨੀਆਂ ਵੀ ਇਸ਼ਨਾਨ ਕਰਦੀਆਂ ਨੇ ਉੱਥੇ।
ਹਾਂ ਹਾਂ ਹਾਂ
ਵੀ ਉਹਨਾਂ ਦੇ ਕੋਈ ਵੀ ਜ਼ਖਮ ਹੋਏ ਹੋਣ ਜਾਂ ਕਿਸ ਤਰ੍ਹਾਂ ਵੀ ਗੱਲ ਆ, ਮੌਕੇ ਹੋਣ, ਤੇ ਉੱਥੇ ਇਸ਼ਨਾਨ ਕਰਨ ਨਾਲ ਅੱਠ ਐਤਵਾਰ ਇਸ਼ਨਾਨ ਕਰਨਾ ਤੇ ਉਹਦੇ ਨਾਲ ਉਹ ਜਿਹੜੀਆਂ ਮੌਕੇ ਉਹ ਮਿਟ।
ਹਾਂ ਹਾਂ। ਵਣਾਂ ਦੇ ਜਿਹੜੇ ਰੁੱਖ ਸੀ ਉਹ ਕਿੱਥੇ ਗਏ?
ਵਣਾਂ ਦੇ ਰੁੱਖ ਉਹ ਪਟਾ ਤੇ ਆ ਪੈਲੀ ਦਾ ਕਰਕੇ ਵੀ ਚਲੋ ਬਿਜਾਈ ਨਹੀਂ ਚੱਜ ਤਰ੍ਹਾਂ ਜ਼ਮੀਨ ਦੀ ਹੋ ਰਹੀ।
ਅੱਛਾ ਅੱਛਾ, ਉਹ ਸ਼ੌਰਿਆਂ ਚ ਨਹੀਂ ਨਾ।
ਹਾਂਜੀ, ਬਿਜਾਈ ਨਹੀਂ ਹੋ ਰਹੀ, ਇਸ ਕਰਕੇ ਤੇ ਪਟਾ ਤੇ।
ਠੀਕ ਹੈ ਠੀਕ ਹੈ।
ਹੋਰ ਇੱਕ ਆ ਜਨਾਨੀਆਂ ਚਲੋ ਵੀ ਉੱਥੇ ਇਸ਼ਨਾਨ ਕਰਦੀਆਂ ਸੀ, ਡਰ ਵੀ ਸੀ ਵੀ ਸੱਪ ਕੋਈ ਸੱਪ ਸਲੋਪਾ ਕਿਤੇ ਹੋ ਸਕਦਾ ਸੀ ਉਹਦੇ ਵਿੱਚ, ਤੇ ਇਸ ਕਰਕੇ ਬਾਬੇ ਨੇ ਆਖਿਆ ਚਲੋ ਜਨਾਨੀਆਂ ਇੱਥੇ ਆਉਂਦੀਆਂ ਨੇ, ਇਸ਼ਨਾਨ ਕਰਦੀਆਂ ਨੇ ਤੇ ਕੋਈ
ਹਾਂ ਹਾਂ ਠੀਕ ਹੈ। ਹਾਂ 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 ਆ ਕੋਈ ਨਾਲੇ ਕੋਈ ਸ਼ਰਾਰਤੀ ਸ਼ਰੂਰਤੀ ਛੁਪ ਕੇ ਨਾ।
ਸ਼ਰਾਬ। ਹਾਂ,
ਇਹ ਕੀ ਜਗ੍ਹਾ ਹੈ ਜਿਹੜੀ ਆ?
ਇਹ ਬਾਬੇ ਰੱਬ ਜੀ ਦਾ ਦਰਬਾਰ ਆ।
ਅੱਛਾ, ਇਹ ਕੌਣ ਹੋਏ ਨੇ ਬਾਬਾ ਰੱਬ?
ਬਾਬਾ ਰੱਬ ਜੀ ਇੱਥੇ ਮਹਾਨ ਹਸਤੀ ਹੋਈ ਆ,
ਇਸੇ ਪਿੰਡ ਦੇ ਸੀ ਉਹ?
ਇਸੇ ਪਿੰਡ ਦੇ।
ਅੱਛਾ, ਇਹ ਤੁਹਾਡੀ ਹੋਸ਼ 'ਚ ਕਿ ਪਹਿਲੋਂ ਦੀ ਗੱਲ ਹੈ?
ਬਹੁਤ ਨਹੀਂ, ਇਹ ਸਾਡੀ ਪਹਿਲਾਂ ਦੀ ਗੱਲ ਆ, ਸਾਡੇ ਤੋਂ ਸਾਡੇ ਵੱਡੇ ਵਡੇਰੇ ਸਾਨੂੰ ਦੱਸਦੇ ਆ।
ਅੱਛਾ ਅੱਛਾ ਅੱਛਾ, ਠੀਕ। ਅੱਛਾ, ਤੁਹਾਡੇ ਪਿਤਾ ਜੀ ਨੇ ਵੇਖਿਆ ਸੀ ਬਾਬਾ ਰੱਬ ਕਿ ਨਹੀਂ? ਕਿਉਂ?
ਮੇਰੇ ਬਾਪੂ ਜੀ ਨੇ ਇੱਥੇ ਗੁਰਦੁਆਰੇ ਆਉਂਦੇ, ਸੇਵਾ ਕਰਦੇ ਆ, ਉਹਨਾਂ ਵੇਖੇ ਆ।
ਹਾਂ, ਅੱਛਾ। ਆ ਕੀ ਭੱਠਾ?
ਇਹ ਤਾਂ ਭੱਠਾ ਹੈ।
ਇਹ ਜੀ ਭੱਠਾ ਬਣਿਆ।
ਨਵਾਂ ਹੀ ਬਣਿਆ।
ਹਾਂ, ਨਵਾਂ ਜਿਹਾ ਚਾਲੂ ਨਹੀਂ ਹੋਇਆ ਜੀ।
ਅੱਛਾ ਅੱਛਾ, ਤੇ ਆਹ ਲਾਗੇ ਸ- ਥੇ ਆ ਨਾ ਜਿਹੜਾ?
ਹਾਂ, ਇਹ ਥੇ ਆ।
ਅੱਛਾ ਅੱਛਾ, ਠੀਕ ਹੈ।
ਹਾਂ,
ਇਹ ਕਿੰਨਾ ਕੁ ਏਰੀਆ ਥੇ ਦਾ ਦੱਸਦੇ ਜੀ?
ਇਹ ਤਾਂ ਜੀ ਹੁਣ ਤਾਂ ਚਾਰ ਕੀ ਚਾਰ ਪੰਜ ਕਿੱਲੇ ਰਹਿ ਗਿਆ, ਬਾਕੀ ਇੱਥੋਂ ਤੱਕ ਦੋ ਤਰ੍ਹਾਂ ਨੌ ਦਸ ਕਿੱਲੇ ਥਾਂ ਸੀ। ਇਹ ਹੁਣ ਬਹਾਦਰ ਨਗਰ ਦਾ ਹਿੱਸਾ ਰਹਿ ਗਿਆ, ਆਪਣੇ ਪਿੰਡ ਦਾ ਕਰਾ ਕੇ ਇੱਥੇ ਵੰਗਾਂ ਸੀ, ਆਹ ਸਾਰੀਆਂ ਵੰਗਾਂ ਸੀ, ਇਹ ਵੰਗਾਂ ਪੂਰ ਲਈਆਂ।
ਅੱਛਾ ਅੱਛਾ। ਬੁੱਧ ਮਤ ਦੇ ਪਤਨ ਤੋਂ ਬਾਅਦ ਫਿਰ ਇਹ ਜਿਹੜਾ ਮੋਨੈਸ ਮੱਠ ਸੀਗਾ, ਜਿਹੜੀ ਮੋਨੈਸਟਰੀ ਸੀ, ਜਿਹੜੀ ਜਿੱਥੇ ਅੱਜ Kotli ਪਿੰਡ ਮੌਜੂਦ ਹੈ, ਇੱਥੇ ਫਿਰ ਨਾਥ ਜੋਗੀਆਂ ਦਾ ਕਬਜ਼ਾ ਹੋ ਗਿਆ। ਤੇ ਜਿਵੇਂ ਆਪਾਂ ਜਾਣਦੇ ਆ, ਆਪਣਾ ਅਰਥ ਸ਼ਾਸਤਰ 'ਚ ਲਿਖਿਆ, ਉਹ ਚਾਣਕਿਆ ਦਾ ਜਿਹੜਾ ਅਰਥ ਸ਼ਾਸਤਰ ਹੈ, ਕਿ ਜ਼ਰੂਰਤ ਪੈਣ ਤੇ ਮੰਦਰ ਦਾ ਪੁਜਾਰੀ ਮੰਦਰ ਦੀ ਪਾਪੂਲੈਰਿਟੀ ਵਧਾਉਣ ਵਾਸਤੇ ਕੋਈ ਕਹਾਣੀ ਬਣਾ ਸਕਦਾ ਹੈ ਜਾਂ ਕਹਾਣੀ ਨੂੰ ਜੋੜ ਸਕਦਾ ਹੈ। ਤੇ ਇਹੋ ਕਾਰਨ ਹੈ ਕਿ ਉਹ ਜਿਹੜਾ ਬੋਧੀਆਂ ਦਾ ਸਰੋਵਰ ਹੈ ਜਾਂ ਬੋਧੀਆਂ ਦਾ ਸਤੂਪ ਹੈ, ਰਮਾਇਣ ਦਾ ਜਿਹੜਾ ਉਹ ਮਾਪਿਆਂ ਦਾ ਭਗਤ ਸਰਵਣ ਪੁੱਤਰ ਹੋਇਆ, ਉਹਦੇ ਨਾਲ ਜੋੜ ਦਿੱਤੀ ਗਈ ਹੈ। ਸਥਾਨਕ ਲੋਕਾਂ ਨੇ ਇਹਨੂੰ ਬੜੀ ਸ਼ਰਧਾ ਤੇ ਪਿਆਰ ਨਾਲ ਸਾਂਭ ਕੇ ਰੱਖਿਆ ਹੋਇਆ ਹੈ। ਇਹਨੂੰ ਇਹ ਸਰਵਣ ਦੀ ਵਿੰਗੀ ਕਹਿੰਦੇ ਨੇ। ਚੌਰਸ ਸਤੂਪ ਦਾ ਹੇਠਲਾ ਕੋਈ ਤਿੰਨ ਫੁੱਟ ਹਿੱਸਾ ਬਚਿਆ ਹੈ। ਸਤੂਪ ਦੇ ਨਾਲ ਹੀ ਵਣਾਂ ਦੇ ਪੁਰਾਣੇ ਰੁੱਖ ਹਨ। ਇੱਕ ਰੁੱਖ ਤਾਂ ਸਪਸ਼ਟ ਰੂਪ ਤੇ ਕੋਈ ਚਾਰ ਪੰਜ ਸੌ ਸਾਲ ਪੁਰਾਣਾ ਹੈ ਲੱਗਦਾ ਹੈ।
ਤੇ ਉਹਨੇ ਜਦੋਂ ਮਾਂ ਪਿਓ ਤੋਂ ਕੋਲ ਕਿਰਾਇਆ ਮੰਗਿਆ ਤੇ
ਅਜਿਹੇ ਹੀ ਪੁਰਾਣੇ ਵਣਾਂ ਦੇ ਰੁੱਖ, ਜਿਵੇਂ ਮੈਂ ਅਰਜ਼ ਕੀਤੀ ਹੈ ਕਿ ਸਰੋਵਰ ਦੇ ਕੰਢੇ ਵੀ ਸੀਗੇ, ਜਿਹੜੇ ਹੁਣ ਵੱਢ ਦਿੱਤੇ ਗਏ ਨੇ।
ਜਦੋਂ ਮਾਂ ਪਿਓ ਤੋਂ ਕਿਰਾਇਆ ਮੰਗਿਆ ਨਾ, ਤੇ ਮਾਂ ਪਿਓ ਨੇ ਆਖਿਆ ਵੀ ਮੇਰੇ ਕੋਲ ਕਿਰਾਇਆ ਨਹੀਂ ਹੈਗਾ, ਤੇ ਤੇਰਾ ਜਿਹੜਾ ਮਾਮਾ ਜੀ ਇੱਥੇ ਕੋਲ ਦਾ ਸ਼ਹਿਰ ਗਿਆ ਹੈ ਤੇ ਸਾਨੂੰ ਉੱਥੇ ਲੈ ਜਾਣਾ, ਤੇ ਅਸੀਂ ਨਾ ਕੋਟ ਦੇ ਸ਼ਹਿਰ ਤੋਂ ਮਾਮਾ ਜੀ ਤੋਂ ਕਿਰਾਇਆ ਲੈ ਲੈਂਦੇ।
ਸੋ ਪੁਰਾਤਨਤਾ ਨੂੰ ਬਚਾਉਣ ਵਾਸਤੇ ਸਥਾਨਕ ਲੋਕਾਂ ਨੂੰ ਸੁਚੇਤ ਹੋਣਾ ਪਊਗਾ।
ਜਦੋਂ ਦੁਪਹਿਰ ਬਹੁਤ ਜ਼ਿਆਦਾ ਲੱਗੀ ਸੀ ਤੇ ਉਹਨਾਂ ਦਾ ਮਾਮਾ ਜਿਹੜਾ ਸੀ ਉੱਤੇ ਪਿੱਪਲ ਤੇ ਚੜਿਆ ਹੋਇਆ ਸੀ, ਤੇ ਉਹਨੇ ਉੱਤੋਂ ਤੀਰ ਛੱਡਿਆ ਤੇ ਉਹਦੀ ਛਾਤੀ ਦੇ ਵਿੱਚ ਤੀਰ ਲੱਗ ਗਿਆ।
ਆਹਾ ਹਾਂ
ਤੀਰ ਲੱਗ ਗਿਆ ਤੇ ਸਰਵਣ ਦਾ ਉੱਥੇ ਪੂਰਾ ਹੋ ਗਿਆ।
ਜੀ, ਆਹ ਜਿਹੜੀ ਜਗ੍ਹਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਦੇ ਇਹ ਬਾਅਦ ਚ ਬਣੀ ਹੈ ਕਿ ਇਹ ਵੀ ਸ਼ੁਰੂ ਦੀ ਬਣੀ ਹੈ?
ਹਾਂਜੀ, ਇਹ ਬਾਅਦ ਚ ਬਣਾਈ ਹੈ, ਇਹ ਬਾਅਦ ਚ ਬਣਾਈ ਹੈ
ਬਾਅਦ ਚ ਬਣਾਈ ਹੈ, ਠੀਕ ਹੈ। ਕੀ ਦੱਸਿਆ ਜੇ ਜੇਠ ਦੀ ਪੰਦਰਾਂ ਨੂੰ?
ਜੇਠ ਦੀ ਪੰਦਰਾਂ ਨੂੰ।
ਅੱਛਾ।
ਹਾਂਜੀ, ਜੇਠ ਦੀ ਪੰਦਰਾਂ ਨੂੰ।
ਵੈਸੇ ਉੱਧਰ ਚਾਰ ਪੰਜ ਜਿਹੜੇ ਆ ਹੋ ਜਾਂਦੇ ਸਮਾਗਮ।
ਇਹ ਇਹ ਮਤਲਬ ਹੁਣ ਆ ਜਿਹੜਾ ਹੈ ਘੱਟ ਤੋਂ ਘੱਟ ਪੰਜ ਸੱਤ ਸੌ ਸਾਲ ਪੁਰਾਣਾ ਤਾਂ ਰੁੱਖ ਹੋਣਾ ਹੀ ਹੈ ਜੀ। ਹਾਂਜੀ,
ਤੁਸੀਂ ਵੀ ਕਹਿ ਸਕਦੇ ਇਦਾਂ ਦਾ, ਦੇਖੋ ਇੰਨੇ ਚਿਰ ਤੇ।
ਵਣ ਰਹੇ ਹੀ ਨਹੀਂ ਜੀ, ਵਣ ਹੈ ਹੀ ਇਤਿਹਾਸਕ ਜਗ੍ਹਾ ਤੇ ਬਚੇ ਨੇ, ਬਾਕੀ ਤਾਂ ਸਭ ਖਤਮ ਹੋ ਗਏ।
ਉਹਦੇ ਸਰੋਵਰ ਤੇ ਵੀ ਦੋ ਕੁਛ ਲਾਗੇ ਲਾਗੇ ਹੈਗੇ ਨੇ, ਨਿਸ਼ਾਨੀਆਂ ਹੀ ਆ।
ਹੁਣ ਵੇਖੋ ਜਲਿਆਂ ਵਾਲਾ ਬਾਗ ਆ, ਉਹਦੇ ਵਿੱਚ ਕੀ ਸਬੂਤ ਤੁਹਾਨੂੰ ਮਿਲ ਸਕਦਾ? ਉਹ ਤੇ ਲਿਖਿਆ ਹੀ ਆਪਾਂ ਵੇਖਣਾ ਵੀ ਜਲਿਆਂ ਵਾਲਾ ਬਾਗ ਆ।
ਵਾਹ ਵਾਹ ਜੀ
ਪੁਰਾਣੀ ਪੁਰਾਤਨ ਚੀਜ਼ ਕੋਈ ਵੀ ਨਹੀਂ ਰਹਿਣ ਚ ਉਹਨੂੰ।
ਵੇਖੋ, ਇਤਿਹਾਸਕ ਜਗ੍ਹਾ ਆਪਣੇ ਆਪ ਬੋਲਦੀ ਜੀ। ਰੁੱਖ ਦੱਸਣ ਡਏ ਨੇ ਕਿ ਪੁਰਾਣੀ ਜਗ੍ਹਾ।
ਆ ਜੀ ਇੱਥੇ ਚੱਕੀਆਂ ਦੇ ਪੁੜ ਮਿਲਦੇ ਰਹੇ ਜੀ, ਲਲਾਰੀਆਂ ਦੇ ਉਹ ਮਿਲੇ ਬੜੇ ਬੜੇ ਮੱਟ ਜੇ।
ਹਾਂਜੀ, ਹਾਂ,
ਚਾਹੇ ਉਹ ਤੁਹਾਨੂੰ ਦੱਸਿਆ ਵੀ ਜਿਹੜਾ ਛਿੱਕਾ ਨਿਕਲਿਆ ਥੋੜਾ ਜਿਹਾ।
ਅੱਛਾ, ਸਿੱਕਾ ਵੀ ਨਿਕਲਿਆ ਸੀ।
ਹਾਂ, ਗੌਰੀ ਮੁਹੰਮਦ ਦੇ ਵੇਲੇ ਦਾ ਸੀ।
ਠੀਕ ਹੈ। ਅੱਛਾ ਅੱਛਾ, ਉਹ ਬਣਾ ਲਿਆ ਸੀ।
ਹਾਂ।
ਠੀਕ ਹੈ। ਇਹ Archaeology ਵਾਲੇ ਯਾਨੀ ਪੁਰਾਤੱਤਵ ਮਹਿਕਮੇ ਦੇ ਸਾਹਿਬਾਨ ਵੀ ਨੇ, ਮੇਰੇ ਨਾਲ ਖੜੇ ਨੇ ਸੀ ਡੀ ਅਤਰੀ ਸਾਹਿਬ। ਕੀ ਪੁਰਾਣਾ ਜੇ ਤੇ ਕੁਛ ਤੁਹਾਨੂੰ ਕੀ ਮੋਟਾ ਜਿਹਾ ਕੀ ਅੰਦਾਜ਼ਾ ਲੱਗਦਾ ਹੈ ਇਹਦੇ 'ਚ?
ਸਾਡਾ ਤਾਂ ਇਹੀ ਹੈ ਕਿ ਇਹ ਪੁਰਾਣੀ ਇੱਟਾਂ ਦਾ ਬਣਿਆ ਹੋਇਆ ਹੈਗਾ, ਲਖੋਰੀ ਬ੍ਰਿਕ ਦਾ ਪੁਰਾਣਾ ਇਹ ਅਹ, ਸਰੋਵਰ ਜਿਹੜਾ ਬਣਿਆ ਦਾ ਹੈਗਾ, ਥੇੜ ਦੇਖਿਆ ਹੈਗਾ।
ਹਾਂ ਹਾਂ
ਤੇ ਇਹਦਾ ਅਸੀਂ ਪਹਿਲੇ ਆਪਣੀ ਸਟੱਡੀ ਕਰਾਂਗੇ, ਉਸ ਤੋਂ ਬਾਅਦ ਹੀ ਕੁਝ ਬੋਲ ਸਕਦੇ, ਕਹਿ ਸਕਦੇ।
ਹਾਂ, ਛੋਟੀ ਹੈ।
ਅੱਛਾ ਅੱਛਾ, ਇਹਦਾ ਕੋਈ ਪੀਰੀਅਡ ਤੁਸੀਂ ਅਸੈਸ ਕੀਤਾ ਕਿੰਨੀ ਕੁ ਪੁਰਾਣੀ ਹੈ?
ਇਹ ਕਾਫੀ ਪੁਰਾਣੀ ਹੈ।
ਮਤਲਬ ਇਹ ਅ, ਹਜ਼ਾਰ ਸਾਲ ਪੁਰਾਣੀ ਹੈ?
ਹਾਂਜੀ ਹਾਂਜੀ।
ਅੰਦਾਜ਼ਾ ਹੈ ਕਿ ਵਕਤ ਪਾ ਕੇ ਇਹ ਸਰੋਵਰ ਪੂ- ਪੂਰਿਆ ਗਿਆ ਸੀ। ਹੋ ਸਕਦਾ ਹੈ ਲੰਮਾ ਸਮਾਂ ਇਹ ਦੱਬਿਆ ਰਿਹਾ ਹੋਏ। ਤੇ ਫਿਰ ਵਸਾਵਾ ਸਿੰਘ ਨੂੰ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਜਗੀਰ ਦਿੱਤੀ, ਕੁਝ ਪਿੰਡ ਉਹਦੇ ਕਸੂਰ ਦੇ ਲਾਗੇ ਵੀ ਹੈ ਨੇ, ਉੱਥੇ ਇੱਕ ਕੋਟ ਵਸਾਵਾ ਸਿੰਘ ਵੀ ਹੈਗਾ, ਤੇ ਇੱਥੋਂ ਦੀ ਜਦੋਂ ਜਗੀਰ ਦਿੱਤੀ ਗਈ ਤਾਂ ਫਿਰ ਇਹ ਵਹਾਈ ਦੇ ਮੌਕੇ ਸਰੋਵਰ ਮਿਲਿਆ ਤੇ ਫਿਰ ਇਹਦੀ ਪੁੱਟ ਕੇ ਤੇ ਦੁਬਾਰਾ ਇਹਨੂੰ ਸੁਰਜੀਤ ਕਰ ਦਿੱਤਾ ਗਿਆ। ਸਰੋਵਰ ਨੂੰ ਸੰਭਾਲੇ ਜਾਣ ਦੀ ਸਖਤ ਜ਼ਰੂਰਤ ਹੈ। ਤੁਸੀਂ ਫੋਟੋਆਂ ਵਿੱਚ ਵੀ ਦੇਖੋਗੇ ਕਿ ਦੋ ਸਾਲ ਦੇ ਵਿੱਚ ਹੀ ਇਹਦੇ ਕੰਢੇ ਕਾਫੀ ਭੁਰ ਗਏ ਨੇ, ਕਾਫੀ ਖੁਰ ਗਏ ਨੇ। ਥੇਹ ਦਾ ਜਿਵੇਂ ਮੈਂ ਅਰਜ਼ ਕੀਤੀ ਹੈ, ਬਹੁਤਾ ਹਿੱਸਾ ਤਾਂ ਵਹਾਈ ਹੇਠ ਆ ਚੁੱਕਾ ਹੈ, ਪਰ ਅੱਜ ਜੋ ਲਾਗੇ ਇੱਕ ਭੱਠਾ ਬਣ ਰਿਹਾ, ਉਹ ਥੇਹ ਵਾਸਤੇ ਹੋਰ ਵੀ ਵੱਡੀ ਖਤਰੇ ਦੀ ਘੰਟੀ ਹੈ। ਤੋ ਇਲਾਕੇ ਦੇ ਲੋਕਾਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਸਰੋਵਰ ਦੇ ਕਿਨਾਰੇ ਜਿਹੜੇ ਵਣ ਦੇ ਰੁੱਖ ਸੀ ਉਹ ਅੱਜ ਕੱਟ ਦਿੱਤੇ ਗਏ ਨੇ, ਦੋ ਸਾਲ ਪਹਿਲੇ ਵੀ ਜਿਹੜੇ ਮੌਜੂਦ ਸੀਗੇ।
ਥੇ ਵਿੱਚੋਂ ਕੁਸ਼ਾਨ ਕਾਲ ਯਾਨੀ ਕਨਿਸ਼ਕ, ਜਿਹੜਾ ਰਾਜਾ ਕਨਿਸ਼ਕ ਹੋਇਆ ਉਹਦੇ ਵੇਲੇ ਦੇ ਤੇ ਸੁਲਤਾਨ ਪੀਰੀਅਡ ਦੇ ਯਾਨੀ ਮੁਹੰਮਦ ਗੌਰੀ ਵੇਲੇ ਦੇ ਸੋਨੇ ਦੇ ਸਿੱਕੇ ਵੀ ਮਿਲੇ ਨੇ। ਫਿਰ ਇੱਥੋਂ ਮਿੱਟੀ ਦੇ ਭਾਂਡੇ ਤੇ ਆਮ ਹੀ ਮਿਲਦੇ ਨੇ, ਖਰਾਸਾਂ ਦੇ ਪੁਲ, ਚੱਕੀਆਂ ਦੇ ਪੁੜ, ਫਿਰ ਮਿੱਟੀ ਦੀਆਂ ਖੂਹ ਦੀਆਂ ਟਿੰਡਾਂ, ਬੱਚਿਆਂ ਦੇ ਖਿਡੌਣੇ, ਫਿਰ ਘੜੇ, ਬੜੇ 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 ਖੂਬਸੂਰਤ ਲਲਾਰੀਆਂ ਦੇ ਮੱਟ ਇੱਥੋਂ ਨਿਕਲੇ ਨੇ। ਇੱਥੇ ਜੋ ਇੱਟ ਦੀ ਜੋ ਕਿਸਮ ਮਿਲੀ ਹੈ ਉਹ ਵੀ ਬੜੀ ਅਦਭੁਤ ਹੈ ਤੇ ਸਮਝ ਲਓ ਕਿ ਘੱਟ ਤੋਂ ਘੱਟ ਵੀ ਉਹ ਹਜ਼ਾਰ ਸਾਲ ਤੋਂ ਵੱਧ ਪੁਰਾਣੀ ਹੈ, ਉਹ ਦੋ ਹਜ਼ਾਰ ਸਾਲ ਤੱਕ ਪੁਰਾਣੀ ਹੋ ਸਕਦੀ ਹੈ। ਅੰਤ ਵਿੱਚ ਆਪਾਂ ਕਹਿ ਸਕਦੇ ਹਾਂ ਕਿ Kotli ਵਸਾਵਾ ਸਿੰਘ ਸਰੋਵਰ ਭਾਵੇਂ ਰਾਜਾ ਕਨਿਸ਼ਕ ਸਮੇਂ ਬਣਿਆ ਜਾਂ ਰਾਜਾ ਹਰਸ਼ਵਰਧਨ ਦੇ ਕਾਲ ਵਿੱਚ, ਇਹ ਉੱਤਰੀ ਭਾਰਤ ਦੇ ਪੁਰਾਣੇ ਸਰੋਵਰਾਂ ਵਿੱਚੋਂ ਹੈ। ਜਿੱਥੋਂ ਤੱਕ ਪੱਕੇ ਸਰੋਵਰਾਂ ਦੀ ਗੱਲ ਹੈ, ਇਹ ਉੱਤਰੀ ਭਾਰਤ ਦੇ ਦਾ ਸਭ ਤੋਂ ਪੁਰਾਣਾ ਸਰੋਵਰ ਹੈ। ਖੈਰ ਕੁਝ ਵੀ ਹੋਏ, ਇਸ ਨੂੰ ਬਚਾਈ ਰੱਖਣ ਲਈ ਹਰ ਸੋਚਵਾਨ ਬੰਦੇ ਨੂੰ ਸੋਚਣਾ ਪਏਗਾ। ਹੁਣ ਆਪਾਂ ਪਾਹਗੰਜ ਨਵਾਂ ਪਿੰਡ ਦੇ ਥੇਹ ਵੱਲ ਆਉਂਦੇ ਹਾਂ। ਅੰਮ੍ਰਿਤਸਰ ਖੇਮਕਰਨ ਸੜਕ ਤੋਂ ਅਲਗੋਂ ਕੋਠੀ ਤੋਂ ਕੋਈ ਢਾਈ ਕਿਲੋਮੀਟਰ ਦੱਖਣ ਵਾਲੇ ਪਾਸੇ, ਨਵੇਂ ਪਿੰਡ ਦੇ ਫਿਰ ਦੱਖਣ ਪਾਸੇ ਨਾਲ ਹੀ ਥੇਹ ਮੌਜੂਦ ਹੈ। ਇੱਥੋਂ ਜਿਹੜੀ ਸਿਲ ਮਿਲੀ ਹੈ ਉਹਦੇ ਤੇ ਜੋ ਜੋ ਲੇਖ ਹੈ ਉਹਦੇ 'ਚ ਨਾਂ ਇਹਦਾ ਪਾਹਗੰਜ ਦੱਸਿਆ ਤੇ ਸੰਨ ਵੀ ਦਿੱਤਾ, ਸੰਨ ਦੋ ਸੌ ਬਾਰਾਂ। ਸੋ ਇਹਦਾ ਮਤਲਬ ਹੈ ਕਿ ਇਹ ਕੋਈ ਅਠਾਰਾਂ ਸੌ ਸਾਲ ਪੁਰਾਣੀ, ਅਠਾਰਾਂ ਸੌ ਸਾਲ ਪਹਿਲਾਂ ਇਹ ਘੁੱਗ ਵਸਦਾ ਸ਼ਹਿਰ ਸੀਗਾ। ਜਿਸ ਲਿਪੀ ਵਿੱਚ ਇਹ ਸਿਰਲੇਖ ਮਿਲਿਆ ਹੈ ਉਹ ਬ੍ਰਹਮੀ ਦਾ ਗੁਰਮੁਖੀ ਰੂਪ ਹੈ। ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਗੁਰਮੁਖੀ ਲਿਪੀ ਦੀ ਮਾਂ ਆ।
ਇਹਨਾਂ ਦੀ ਗੁਰਮੁਖੀ ਲਿਪੀ ਦੀ ਤੇ ਉਹ ਜਿਹੜਾ ਸਿਲਾਲੇਖ ਹੈ ਉਹਦੇ ਵਿੱਚ ਜਿਹੜੀ ਬ੍ਰਹਮੀ ਹੈ ਉਹਦੀ ਬਹੁਤ ਨੇੜਤਾ ਹੈ ਤੇ ਗੁਰਮੁਖੀ ਦੇ ਮਿਲੇ ਅੱਜ ਤੱਕ ਦੇ ਸਿਲਾ ਲੇਖ ਸਿਲ ਲੇਖਾਂ ਵਿੱਚੋਂ ਇਹ ਸਭ ਤੋਂ ਪੁਰਾਣਾ ਹੈ। ਸੰਨ ਚੁਰਾਸੀ ਤੋਂ ਬਾਅਦ ਗੁਰਮੁਖੀ ਵਿਦਵਾਨ ਜਿਹੜੇ ਗਹਿਰੀ ਨੀਂਦ ਵਿੱਚ ਗਏ ਹਨ, ਉਹਨਾਂ ਦਾ ਧਿਆਨ ਇਸ ਸਿਲਾਲੇਖ ਵੱਲ ਅੱਜ ਤੱਕ ਨਹੀਂ ਗਿਆ। ਇਥੋਂ ਯਾਨੀ ਪਾਹਗੰਜ ਦੇ ਥੇਹ ਤੋਂ ਜਿਹੜਾ ਖਜ਼ਾਨਾ ਨਿਕਲ ਰਹੇ ਨੇ, ਅੰਦਾਜ਼ਾ ਕਿ ਇਹ Punjab ਦੇ ਥੇਹਾਂ ਵਿੱਚੋਂ ਸਭ ਤੋਂ ਅਮੀਰ ਜਾਂ ਭਰਪੂਰ ਥੇਹ ਹੈ। ਅੱਜ ਇੱਥੇ ਸਿਰਫ ਦੋ ਤਿੰਨ ਕਿੱਲਿਆਂ ਵਿੱਚ ਹੀ ਰਹਿ ਗਿਆ ਹੈ। ਡਰ ਹੈ ਕਿ ਸਾਲ ਦੋ ਸਾਲ ਵਿੱਚ ਹੀ ਇੱਥੇ ਫਿਰ ਝੋਨੇ ਦਾ ਖੇਤ ਲਹਿ ਲਿਹਾ ਰਿਹਾ ਹੋਏਗਾ। ਥੇਹ ਨੂੰ ਢਾਉਣ ਦਾ ਕੰਮ ਇੱਕ ਇੰਡਸਟਰੀ ਦਾ, ਕਾਰਖਾਨੇ ਦਾ ਰੂਪ ਲੈ ਚੁੱਕਾ ਹੈ। ਕਰੇਨਾਂ ਨਾਲ ਪੁੱਟਿਆ ਜਾ ਰਿਹਾ ਹੈ। ਇੱਥੋਂ ਦੀ ਬੇਸ਼ਕੀਮਤੀ ਮਿੱਟੀ ਨੂੰ ਟਰੈਕਟਰ ਟਰਾਲੀਆਂ ਨਾਲ ਢੋਇਆ ਜਾ ਰਿਹਾ ਹੈ। ਪਿੱਛੇ ਜਿਹੇ ਅਜਿਹਾ ਹੀ ਸੀਨ ਅਸੀਂ ਹਰਸੇ ਛੀਨੇ ਦੇ ਮਹਾਨ ਥੇਹ ਦਾ ਦਿੱਤਾ ਸੀ, ਉੱਥੇ ਵੀ ਬਕਾਇਦਾ ਇੱਕ ਇੰਡਸਟਰੀ ਬਣੀ ਹੋਈ ਸੀ। ਇਹ ਲਗਭਗ Punjab ਦੇ ਹਰ ਥੇਹ ਦਾ ਸੀਨ ਹੈ। ਹਰ ਥੇਹ ਨੂੰ ਅੱਜ ਢਾਇਆ ਜਾ ਰਿਹਾ ਹੈ। ਸਾਨੂੰ ਨਹੀਂ ਉਮੀਦ ਕਿ ਸਾਡੇ ਇਹਨਾਂ ਕੀਮਤੀ ਥੇਹਾਂ ਨੂੰ ਸਾਡੀਆਂ ਇਹ ਸਰਕਾਰਾਂ ਬਚਾ ਸਕਣਗੀਆਂ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਚਾ ਸਕਣਗੀਆਂ, ਸਾਡੀ ਇਹ ਪੁਰਾਤਨਤਾ ਨੂੰ ਸਾਡੀਆਂ ਸਰਕਾਰਾਂ ਅੱਜ ਬਚਾ ਸਕਣਗੀਆਂ। ਹਾਂ ਵੀਰ ਜੀ।
ਓਏ ਰੱਬ ਦੇ ਬੰਦਿਓ, ਕੁਛ ਖੌਫ ਖਾਓ, ਇਸ ਮਾਇਆ ਨੇ ਸਾਥ ਨਹੀਂ ਦੇਣਾ। ਕਿਉਂ ਇਤਿਹਾਸ ਤੇ ਕਿਉਂ ਇਤਿਹਾਸ ਨੂੰ ਬਰਬਾਦ ਕਰ ਰਹੇ ਹੋ? ਕਿਉਂ ਇਤਿਹਾਸ ਤੇ ਕਰੇਨ ਫੇਰੀ ਜਾ ਰਹੇ ਹੋ? ਹੁਣ ਲੋਕਾਂ ਨੂੰ ਜਾਗਣਾ ਪਊਗਾ। ਸਰਕਾਰਾਂ ਤੋਂ ਆਪਾਂ ਜ਼ਿਆਦਾ ਉਮੀਦਾਂ ਨਹੀਂ ਰੱਖ ਸਕਦੇ। ਮੇਰੀ ਕੋਈ ਗੱਲ ਸੁਣ ਰਿਹਾ? ਦੀ ਟਟੀਰੀ ਦੀ ਆਵਾਜ਼ ਜਾਂ ਟਟਿਓਲੀ ਦੀ ਆਵਾਜ਼ ਤੁਸੀਂ ਸੁਣ ਰਹੇ ਹੋ, ਇਹ ਟਟਿਓਲੀ ਉਦੋਂ ਬੋਲਦੀ ਹੈ ਜਦੋਂ ਖਤਰਾ ਹੋਏ।